ਮੁਗਲਾਂ ਦੇ ਵਕਤ ਸਿੱਖ ਜਦੋਂ ਮੁਕਾਬਲਾ ਕਰਦੇ ਸੀ ਮੁਗਲਾਂ ਦਾ, ਤੇ ਬੜੇ ਤਗੜੇ ਹੋ ਕੇ ਕਰਦੇ ਸੀ ਉਹ, ਔਰ ਉਹਨਾਂ ਨੂੰ ਪੈਰ ਨਹੀਂ ਸੀ ਲੱਗਣ ਦਿੰਦੇ। ਤੇ ਗੁਰੂ ਸਾਹਿਬ ਦਾ ਅੰਮ੍ਰਿਤ ਛਕਿਆ ਹੋਇਆ ਸੀ, ਸਿਰ ਤਲੀ 'ਤੇ ਰੱਖਿਆ ਹੋਇਆ ਸੀ। ਜਦੋਂ ਤੱਕ ਪ੍ਰੇਮ ਖੇਲਣ ਕਰਦਾ ਸਿਰ ਤਲੀ ਤਲੀ ਆਓ, ਸਿਰ ਇਸ ਮਾਰਗ ਪਾਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੇ। ਤੇ ਉਹਨਾਂ ਨੇ ਇਹ ਕੰਮ ਕੀਤਾ ਸੀ, ਕਰਦੇ ਸੀ। ਉਹਨਾਂ ਨੇ ਫੁੱਟ ਪਾਉਣ ਵਾਸਤੇ ਮੁਗਲ ਸਰਕਾਰ ਨੇ ਉਸ ਵਕਤ ਦੀ ਨੇ ਨਵਾਬੀ ਭੇਜੀ ਵੀ ਨਵਾਬ ਬਣਾਉਣਾ ਹੈ ਤੁਹਾਨੂੰ। ਤੇ ਇਹਨਾਂ ਜਿਹੜੇ ਸਾਰੇ ਨੇ ਸਿੱਖਾਂ ਦੇ ਵਿੱਚ, ਇਹਨਾਂ ਨੂੰ ਕਹੋ ਵੀ ਨਵਾਬ ਇੱਕ ਬਣਾਉਣਾ ਤਾਂ ਫਿਰ ਇਹਨਾਂ 'ਚ ਲੜਾਈ ਹੋ ਜਾਏਗੀ। ਸਿੱਖ ਬੜੇ ਸਿਆਣੇ ਸੀ, ਉਹਨੂੰ ਕਹਿੰਦੇ ਅਸੀਂ ਇਹ ਨਵਾਬੀ ਨੂੰ ਕੀ ਕਰਨਾ, ਨਵਾਬੀ ਸਾਨੂੰ ਤਾਂ ਗੁਰੂ ਦੀ ਬਖਸ਼ਿਸ਼ ਚਾਹੀਦੀ ਆ। ਉਹਨਾਂ ਨੇ ਫਿਰ ਕਿਹਾ ਜੀ ਨਹੀਂ ਨਵਾਬੀ ਲਓ, ਨਵਾਬੀ। ਉਹਨਾਂ ਕਿਹਾ ਸਾਨੂੰ ਨਵਾਬੀ ਦੇਣੀ ਆ। ਤਾਂ ਉਹ ਕਪੂਰ ਸਿੰਘ ਆਪਣਾ ਹੁੰਦਾ ਸੀ, ਘੋੜੇ ਦੀ ਲਿੱਦ ਵਿਚਾਰਾ ਕਰਦਾ ਹੁੰਦਾ ਸੀ, ਉਸ ਘੋੜੇ ਦੀ ਲਿੱਦ ਉਹਦੀ ਸੇਵਾ ਕਰਦਾ ਸੀ, ਘੋੜਿਆਂ ਨੂੰ ਸੰਭਾਲਦਾ ਹੁੰਦਾ ਸੀ, ਉਹਨਾਂ ਨੂੰ ਮਤਲਬ ਹੈ ਵੀ ਆਪਣਾ ਉਹਨਾਂ ਦਾ ਗੂੰ ਮੂਤਰ ਜਿਹੜਾ ਸੀ ਆਪਣਾ ਉਹਦਾ ਸਾਫ਼ ਕਰਦਾ ਹੁੰਦਾ ਸੀ। ਉਹਨਾਂ ਸਾਰਿਆਂ ਨੇ ਕਿਹਾ ਦੇਣੀ ਆ ਤਾਂ ਕਪੂਰ ਸਿੰਘ ਨੂੰ ਦੇ ਦਿਓ। ਲੈ ਘੋੜੇ ਦੀ ਲਿੱਦ ਸੁੱਟਣ ਵਾਲਾ, ਸੇਵਾ ਝਾੜੂ ਦੇਣ ਵਾਲਾ, ਉਹਨੂੰ ਨਵਾਬੀ ਦੇ ਦਿੱਤੀ। ਉਹਨੂੰ ਨਵਾਬੀ ਦਾ ਫਰਕ ਤਾਂ ਉਹ ਕਹਿੰਦਾ ਵੀ ਮੈਨੂੰ ਨਵਾਬੀ ਤਾਂ ਦੇ ਦਿੱਤੀ, ਪਰ ਮੇਰੇ ਕੋਲ ਇਹ ਸੇਵਾ ਨਾ ਘਟਾਇਓ, ਜੋ ਜਿਹੜੀ ਘੋੜਿਆਂ ਦੀ ਮੈਂ ਸੇਵਾ ਕਰਦਾ, ਲਿੱਦ ਬਾਹਰ ਸੁੱਟਣਾ, ਉਹਦਾ ਹੋਰ ਸਾਫ਼ ਕਰਨਾ ਝਾੜੂ ਨਾਲ ਲਾ ਕੇ, ਇਹ ਨਾ ਮੇਰੇ ਕੋਲ ਚਲਾਇਓ। ਇਹ ਗੁਰਮੁਖ ਉਸ ਲਈ ਇਹ ਕਿਰਦਾਰ ਹੁੰਦਾ ਸੀ। ਕੋਈ ਨਵਾਬੀਆਂ ਨੂੰ ਲੜਾਈ ਨਹੀਂ ਹੋਈ ਵੀ ਮੈਨੂੰ ਨਵਾਬੀ ਤੇ ਮੈਨੂੰ ਨਵਾਬੀ ਮੈਨੂੰ ਚਾਹੀਦੀ। ਸਿੱਖਾਂ ਦੇ ਵਿੱਚ ਇਹ ਸਪਿਰਿਟ ਆਉਣੀ ਚਾਹੀਦੀ ਹੈ। ਜੇ ਤੂੰ ਕਹਿੰਦਾ ਵੀ ਤੂੰ ਬਣ ਜਾ ਬਈ ਗੁਰਦੁਆਰੇ ਦਾ ਪ੍ਰਧਾਨ, ਤੇ ਉਹ ਪਿਛਲੇ ਵਕਤਾਂ 'ਚ ਕਹਿੰਦਾ ਸੀ ਮੈਂ ਇਸ ਕਾਬਲ ਨਹੀਂ, ਮਹਾਰਾਜ ਕਿਸੇ ਗੁਰਮੁਖ ਪਿਆਰੇ ਨੂੰ ਬੁਲਾਓ ਜਿਹੜਾ ਨਾਮ ਬਾਣੀ ਜਪਦਾ। ਇਹ ਪੁਰਾਣੇ ਵਕਤਾਂ 'ਚ ਹੁੰਦਾ ਸੀ ਰਿਵਾਜ। ਇਹ ਤਾਂ ਅੰਗਰੇਜ਼ਾਂ ਨੇ ਸਾਡੇ ਆ ਕੇ ਇੰਟਰੋਡਿਊਸ ਕਰ ਦਿੱਤਾ ਵੀ ਆਪਣਾ ਜੇ ਫੁੱਟ ਪਾਉਣ ਵਾਸਤੇ ਨਾ ਦੇ ਉਹਨਾਂ ਨੇ ਇਲੈਕਸ਼ਨ ਸ਼ੁਰੂ ਕਰਤੀਆਂ। ਇਲੈਕਸ਼ਨ ਸ਼ੁਰੂ ਹੋ ਗਈਆਂ ਤਾਂ ਫਿਰ ਹੋਰ ਉਹਦੇ 'ਚ ਪਾਰਟੀਬਾਜ਼ੀ ਬਣ ਗਈ। ਅਤੇ ਆਪਣਾ ਸਿੱਖਾਂ ਦੇ ਵਿੱਚ ਤਾਂ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਜੇ ਆਪਣਾ ਗੁਰੂ ਇੱਕ ਆ, ਸਭ ਕੁਛ ਇੱਕ ਹੈ, ਤਾਂ ਅਸੀਂ ਸਾਰੇ ਇੱਕ ਆ, ਸਾਰੇ ਇੱਕ ਹੀ ਰੂਪ ਆ। ਕੋਈ ਇਹ ਪੋਲੀਟੀਕਲ ਤਖਤ ਹੈ ਨਹੀਂ, ਰਾਜ ਭਾਗ ਤੇ ਹੈ ਨਹੀਂ ਕੋਈ ਵੀ, ਹੈਂ। ਸੋ ਇਸ ਕਰਕੇ ਗੁਰੂ ਦੀ ਸੇਵਾ ਜਿਹੜੀ ਆ ਉਹ ਨਿਮਰਤਾ ਨਾਲ ਹੀ ਹੋਣਾ ਚਾਹੀਦੀ ਆ। ਆਪਣਾ ਕੋਈ ਬਈ ਕੋਈ ਨਵਾਬੀਆਂ ਲੈ ਕੇ ਦੂਸਰਾ ਬਣਾ ਕੇ ਜਾਂ ਕੋਈ ਪ੍ਰਧਾਨ ਬਣ ਕੇ ਤੇ ਸੇਵਾ ਨਹੀਂ ਹੁੰਦੀ। ਇਹ ਤੇ ਗੁਰੂ ਤੋਂ ਬਣ ਕੇ ਆਪਣਾ ਨਿਮਾਣਾ ਸਿੱਖ ਬਣ ਕੇ ਗੁਰੂ ਦੀ ਸੇਵਾ ਕਰੇ। ਅਗਰ ਸਾਰੇ ਸਿੱਖਾਂ ਨੇ ਉਹਨੂੰ ਕਿਹਾ, ਸਾਰੀ ਸੰਗਤ ਨੇ ਕਿਹਾ, ਮਹਾਰਾਜ ਤੁਸੀਂ ਸੇਵਾ ਕਰੋ, ਤੁਸੀਂ ਗੁਰਦੁਆਰੇ ਦਾ ਪ੍ਰਧਾਨ ਬਣ ਜਾਓ, ਤਾਂ ਉਹ ਇਹ ਹੱਥ ਜੋੜੇਗਾ, ਅੱਛਾ ਤੁਸੀਂ ਮੇਰੇ ਤੇ ਸਿਰ 'ਤੇ ਹੱਥ ਰੱਖੋ ਕਿ ਮੈਂ ਇਹ ਸੇਵਾ ਨਿਭਾ ਸਕਾਂ, ਤੁਹਾਡੀ ਹੁਕਮ ਮੰਨ ਕੇ ਮੈਂ ਪ੍ਰਧਾਨਗੀ ਲੈ ਰਿਹਾ, ਮੈਂ ਸੇਵਾ ਕਰਾਂਗਾ, ਬਾਕੀ ਮੈਂ ਨਾਲ ਤਾਂ ਗੁਰੂ ਨਾਲ ਪਿਆਰ ਜੁੜਿਆ ਰਹੇਗਾ। ਗੱਲ ਇਹ ਅਵਸਥਾ ਹੋਣੀ ਚਾਹੀਦੀ ਸਿੱਖ ਦੀ। ਜਿਹਦੀ ਇਹ ਅਵਸਥਾ ਹੈ ਉਹ ਜੋ ਮਰਜ਼ੀ ਕਰੇ, ਉਹਦੇ ਮਨ ਹਉਮੈ ਨਹੀਂ ਆਏਗੀ, ਦੂਸਰੇ ਨਹੀਂ ਆਏਗੀ, ਫਿਰ ਉੱਥੇ ਪਿਆਰ ਰਹੇਗਾ, ਪਾਰਟੀਬਾਜ਼ੀ ਨਹੀਂ ਬਣੇਗੀ। ਗੁਰਦੁਆਰੇ 'ਚ ਪਿਆਰ ਚਾਹੀਦਾ ਕਿ ਜਾਂ ਪਾਰਟੀਬਾਜ਼ੀ ਬਣਨੀ ਚਾਹੀਦੀ ਹੈ? ਸੋ ਇਹ ਗੁਰਮੁਖੋ ਬੜੀਆਂ ਗੂੜ੍ਹੀਆਂ ਗੱਲਾਂ ਨੇ ਜਿਹੜੀਆਂ ਅਸੀਂ ਭੁੱਲ ਚੁੱਕੇ ਹਾਂ। ਅਸੀਂ ਇਸ ਭੁੱਲ ਕੇ ਤੇ ਫਿਰ ਤਾਂਹੀਓ ਹੀ ਇੱਕ ਈਰਖਾ ਵਿਰੋਧ ਸਿੱਖਾਂ 'ਚ ਪੈ ਗਿਆ, ਨਹੀਂ ਤੇ ਸਿੱਖਾਂ 'ਚ ਈਰਖਾ ਵਿਰੋਧ ਹੋਣਾ ਨਹੀਂ ਚਾਹੀਦਾ।